ਨੂੰ ਲੈ ਕੇ ਚੱਲੀ ਦਵਾਈ ਦੇਣ। ਸਾਨੂੰ ਨਾ ਸਾਰੇ ਭੈਣ ਭਰਾਵਾਂ ਨੂੰ ਨਾ ਮਾਤਾ ਨਿਕਲ ਆਈ ਸੀ।
ਮਾਤਾ ਮੈਂ ਤਾਂ ਹੁੰਦਾ ਜਿਹਨੂੰ ਚਿਕਨ ਪੌਕਸ ਕਹਿੰਦੇ ਆ ਐ ਕਹਿੰਦਾ ਹੁੰਦਾ ਨਵੀਂ ਜਨਰੇਸ਼ਨ
ਹਾਂ ਚਿਕਨ ਪੌਕਸ ਹਾਂ ਚਿਕਨ ਪੌਕਸ ਸੌਰੀ
ਆਹ ਉਹਨੂੰ ਨਹੀਂ ਪਤਾ
ਜਿਹੜੀ ਨਵੀਂ ਅੱਜ ਤੋਂ ਹੁੰਦੇ 18 20 ਸਾਲ ਵਾਲੇ ਉਹਨਾਂ ਨੂੰ ਨਹੀਂ ਪਤਾ 2000 ਤੋਂ ਬਰਥ ਜਿਨ੍ਹਾਂ ਦੇ ਬਾਅਦ ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਇਹ ਸਾਨੂੰ ਪਤਾ ਵਾ ਕਿਉਂਕਿ ਇਹ ਪਿੱਛੇ ਥੋੜੇ ਜਿਹੇ
ਹਾਂ। ਤੇ ਹਨਾ ਮੰਮੀ ਮੈਨੂੰ ਦ- ਦਵਾਉਣ ਚੱਲੀ ਅ, ਦਵਾਈ। ਉਦੋਂ ਸਾਡੇ ਕੋਲ ਸਕੂਟਰ ਹੁੰਦੀ ਸੀ ਪੈਂਥਰ।
ਪੈਂਥਰ ਨਹੀਂ Hero Majestic sorry if you don't mind
ਹਾਂ sorry
ਮਜੀ ਹੀਰੋ
Panther ਕਵਾੜ ਗਾੜੀ ਸੀ
ਹਾਂ ਹਾਂ ਹੀਰੋ ਮਜੈਸਟਿਕ
ਮਜੈਸਟਿਕ ਸੀਗੀ ਪੈਂਥਰ ਨਹੀਂ ਲਈ ਸੀਗੀ।
ਥੋੜੀ ਮੋਡੀਫਾਈ ਸਾਡੀ
ਪੈਂਥਰ ਵਰਗੀ ਲੋਕੀ ਕਹਿ ਦਿੰਦੇ ਸੀ ਨਾ। ਮੰਮੀ ਨਾ ਮੈਨੂੰ ਬਿਠਾ ਕੇ ਇੱਥੋਂ ਬਾਹਰ ਚ ਨਹੀਂ ਤੂੰ ਨਾ ਬਾਹਰ ਨਿਕਲਦੀ ਤੂੰ ਇੱਥੇ ਹੀ ਬਹਿ ਜਾ ਕਹਿੰਦੀ। ਹੈਂ। ਤੇ ਮੈਨੂੰ ਅੰਦਰੋਂ ਹੀ ਬਿਠਾ ਲਿਆ ਤੇ ਬਾਹਰ ਕੱਢ ਲਈ ਸਕੂਟਰੀ ਉਵੇਂ ਹੀ। ਇੱਥੇ ਉਦੋਂ ਰਿਕਸ਼ੇ ਬਹੁਤ ਜ਼ਿਆਦਾ ਚੱਲਦੇ ਹੁੰਦੇ ਸੀ ਤੇ ਰਿਕਸ਼ਾ ਬਾਹਰ ਕੱਢਿਆ ਤੇ ਭਾਈ ਬਾਹਰ ਨਿਕਲਦੇ ਹੀ ਰੂੜੀ ਦੇ ਉੱਤੇ ਮੈਨੂੰ ਸੱਟ ਲਿਆ। ਜੇ ਹਾਂ ਆਪ ਉੱਠ ਕੇ ਮੈਂ ਸਕੂਟਰੀ ਦੇ ਥੱਲੇ ਆਪ ਉੱਠ ਕੇ ਤਾਂ ਅੰਦਰ ਆ ਗਈ।
ਚਿੱਕੜ ਸੀਗਾ। ਉਦੋਂ ਨਹੀਂ ਅੰਦਰ ਆਈ ਉਦੋਂ ਤੂੰ ਮੈਨੂੰ ਸੁੱਟਿਆ ਸੀ ਤੇ ਮੈਂ ਅੰਦਰ ਆਈ ਸੀ।
ਹੁਣ ਜਾਣਾ ਨਹੀਂ ਮੰਮੀ
ਤੇਰੇ ਵਾਰੀ ਨਹੀਂ ਮੈਂ ਆਈ ਸੀ ਮੈਂ ਆਪਦੇ ਜਦ ਤੂੰ ਮੈਨੂੰ ਸੁੱਟਿਆ ਸੀ।
ਮੈਂ
ਚਲੋ ਇਹ ਇਹ ਤਾਂ ਟੌਪਿਕ ਕਲੋਜ਼ ਇਦੋਂ ਮੰਮੀ ਦਾ ਇੱਕ ਹੋਰ ਕਾਂਡ ਦੱਸਦਾ ਮੈਂ ਮੰਮੀ ਤੇ ਮਾਸੀ ਅਸੀਂ ਮੋਗੇ ਸ਼ਹਿਰ 'ਚ ਚੱਲ ਗਏ ਮੰਮੀ ਦਾ ਤਾਂ ਸ਼ਹਿਰ ਹੈ ਨਾ ਮਾਸੀ ਨੂੰ ਮਗਰ ਭਾਇਆ ਤੇ ਮੈਨੂੰ ਅੱਗੇ ਉਹ ਥਾਂ ਜਿਹੀ ਨਹੀਂ ਬਣੀ ਦੀ ਸਪੇਸ ਹੁੰਦੀ ਸਕੂਟਰੀਆਂ ਹੁੰਦੀਆਂ ਚੈੱਕ ਕਰਿਓ ਮੈਨੂੰ ਨਾ ਉੱਥੇ ਭਾਇਆ ਆ ਤੇ ਮੇਰੇ ਪੈਰ ਲੱਗੇ ਹੋਏ ਉੱਤੇ ਬੈਠਾ ਆ ਤੇ ਮੰਮੀ ਨੇ ਲਿਜਾ ਕੇ ਨਾ ਰਿਸ਼ਕੇ ਵਾਲਾ ਖੜਾ ਉਹਦੇ ਵਿੱਚ ਮਾਰਿਆ ਖੜੇ ਖਲੋਤੇ ਤੇ ਤੇ ਉਹਨੂੰ ਕਹਿੰਦੀ ਤੁਹਾਨੂੰ ਅਕਲ ਨਹੀਂ ਆ ਵੀ ਸਿੱਧਾ ਹੀ ਖੜ ਜਾਂਦੇ ਰਾਹ 'ਚ ਮੂੰਹ ਚੱਕ ਕੇ ਖੜ ਜਾਂਦੇ ਅਗਲੇ ਨੇ ਲੰਘਣਾ ਵੀ ਹੁੰਦਾ ਅਗਲਾ ਸਾਈਡ ਤੇ ਖੜਾ ਬਕਾਇਦਾ ਉਹ ਕਹਿੰਦਾ ਹੋਊਗਾ ਰੋਡ ਇੱਧਰ ਆ ਕਿ ਇੱਧਰ ਆ ਉਹ ਮਤਲਬ ਉਹ ਜਿਹੜੀ ਗੱਲ ਗੱਲ ਸੱਚੀ ਆ ਬੀਬੀਆਂ ਹੱਥਾਂ ਨਾਲ ਨਹੀਂ ਰੋਕਦੀਆਂ ਪੈਰਾਂ ਰੋਕਦੀਆਂ ਤੇ ਪੈਰ ਲੱਗੇ ਨਹੀਂ ਕਿਉਂਕਿ ਅੱਗੇ ਮੈਂ ਬੈਠਾ ਸੀ ਅੰਨਾ ਆਇਆ ਤੂੰ ਬਹੁਤ ਹੀ ਬੇਇੱਜ਼ਤੀ ਨਾਲ ਹੀ ਮਾਸੀ ਚੱਲ ਪਈ ਇਹਨਾਂ ਦਾ ਮੂੰਹ ਚੱਕ ਕੇ ਕੰਮ ਹੀ ਆਇਆ ਰਾਹ 'ਚ ਖੜ ਜਾਂਦੇ ਆ ਯੋ ਨਾ ਰਿਸ਼ਤੇ ਵਾਲੇ ਵਿਚਾਰੇ ਨੂੰ ਗੱਲ ਆਈ ਉਹ ਕਹਿੰਦਾ ਬੀਬੀ ਅੱਗੇ ਕੀ ਬੋਲਾਂ ਨਾ
ਟਰੱਕ ਦੀ ਰਕਸ਼ੇ ਵਾਲੇ
ਹਾਂ, ਉਦੋਂ
ਉਹ ਤਾਂ ਹੀ ਕਹਿੰਦੇ ਆ ਬੰਦਾ ਰੱਬ ਜਿੱਤ ਸਕਦਾ ਇਹਨਾਂ ਨੂੰ ਨਹੀਂ ਜਿੱਤ ਸਕਦਾ ਲੇਡੀਜ਼ ਨੂੰ ਨਾਟ
ਆ ਇਹ ਤਾਂ ਕੁਝ ਵੀ ਨਹੀਂ ਨਹੀਂ
ਗੁੱਗੂ ਗੱਲ ਦੱਸ ਨਹੀਂ ਆਪਾਂ ਉੱਥੋਂ ਆਏ ਸੀ
ਮੈਂ ਤਾਂ ਦੱਸਦਾ ਨਾ ਨਾ ਮੈਂ ਦੱਸਦਾ ਮੇਰਾ ਪਰਸਨ ਉਹ ਸਕੂਟਰੀ ਤੇ ਸਾਡੀ ਅ, ਇੱਥੇ ਪੈਲੀ ਆ ਪੈਲੀ ਹੁੰਦੀ ਸੀ ਸਾਡੀ ਇੱਥੇ
ਮੈਂ ਉਹ ਦੱਸ ਹਾਂ ਗੁਰਦੁਆਰੇ ਦੇ ਸਾਹਮਣੇ
ਜਿੱਥੇ ਕੇਸ ਚੱਲਦਾ ਸੀ
ਗੁਰਦੁਆਰੇ ਸਾਹਮਣੇ ਹਜ਼ੂਰ ਸਾਹਿਬ ਵਾਲੇ ਦੇ ਪਲੇਜਰ ਨਹੀਂ ਉਹ ਪਲੇਜਰ
ਉਹ ਨਹੀਂ ਸੀ ਉਦੋਂ ਪਲੇਜਰ ਸੀ।
ਪਲੈਜਰ ਸੀ
ਪਲੇਜਰ ਤੋਂ ਡਿੱਗੇ ਸੀ
ਸੱਚ ਹਾਂ ਪਲੇਜਰ ਸੀ
ਪਲੈਜਰ ਸੀ
ਪਲੇਜਰ ਤੋਂ ਡਿੱਗੇ।
ਹੀਰੋ ਪਲੇਜਰ ਨਵੀਂ ਆਈ ਸੀ ਉਦੋਂ ਤੇ
ਅਮਨ ਤੇ ਮੰਮੀ ਤੇ ਗੁੱਗੂ ਦੀ
ਹਾਂ
ਮੈਂ ਮੰਮੀ ਤੇ ਗੁ- ਅ, ਮੈਂ ਮੰਮੀ ਤੇ ਅਮਨ ਤੇ ਅਸੀਂ ਉੱਥੇ ਲੜਾਈ ਹੋ ਗਈ ਜਦੋਂ ਪੁਲਿਸ ਪੈ ਗਈ ਤੇ ਅਸੀਂ ਭੱਜ ਪਏ
ਹਾਂ ਪੈਲੀ ਕਰਕੇ ਸਾਡਾ ਕੇਸ ਚੱਲਦਾ ਹੀ ਤਾਂ ਕਰਕੇ
ਚਲੋ ਹੁਣ ਸਾਡਾ ਭੂਆ ਨਾਲ ਬਹੁਤ ਵਧੀਆ ਰਿਸ਼ਤਾ ਆ ਪਹਿਲਾਂ ਜੋ ਗੱਲਾਂ ਹੋਈਆਂ ਉਹ ਇਸ ਨੂੰ ਭੂਆ ਜੀ ਮਾਈਂਡ ਨਾ ਕਰ ਸਕਣ ਤੇ ਮੈਂ ਦੱਸ ਦੇਣਾ ਚਾਹੁੰਦਾ ਨਾ ਤੇ ਜਦੋਂ ਭਜਾਈ ਨਾ ਸਕੂਟਰੀ ਅਮਨ ਵਿਚਾਲੇ ਤੇ ਅਮਨ ਪਤਲੀ ਬਹੁਤ ਹੁੰਦੀ ਸੀ ਮੰਮੀ ਮਤਲਬ ਉਹ ਉਦੋਂ ਅਮਨ ਹੋਊਗੀ ਮਹਾ 18 20 ਸਾਲਾਂ ਦੀ ਨਹੀਂ 18 ਕੁ ਸਾਲਾਂ ਦੀ ਹੋਣੀ ਉਦੋਂ ਅਮਨ ਤੇ ਜਦੋਂ ਵਿੱਚ ਬੈਠੇ ਉਹ ਕੱਚਾ ਰਾਹ ਹੁੰਦਾ ਹੁਣ ਤਾਂ ਪੱਕਾ ਹੋ ਗਿਆ ਏ ਮੈਂ ਜਵਾਨੀ ਕਿਤੇ ਆਈ ਤਾਂ ਮੈਂ 15 16 ਸਾਲਾਂ ਦਾ ਸੀ
ਹਾਂ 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 ਔਰ ਅਮਨ ਬੈਂਦੀ ਵੀ ਟੇਢੀ ਜਿਹੀ ਹੁੰਦੀ ਸੀ ਹਾਂ ਤੇ ਗੁਰਸ਼ਰਨ ਪੂਰੀ ਜਵਾਨੀ ਚ ਸੀ ਉਦੋਂ ਮਤਲਬ ਕਿ ਥੋੜੇ 14 ਕੁ ਸਾਲਾਂ ਦਾ ਜਿਹੜਾ ਟੀਨੇਜਰ ਹੁੰਦਾ ਤੇ
ਇਹ ਛੋਟਾ ਸੀ ਅਮਨ ਉਹ ਛੋਟਾ ਸੀ।
ਜਦੋਂ ਮੈਂ ਸਕੂਟਰੀ ਬਾਹਰ ਜਿਆਦੀ ਭਜਾਈ ਤੇ ਅਮਨ ਵਿੱਚੋਂ ਨਿਕਲ ਗਈ ਉਖਲੀ ਅਮਨ ਡਿੱਗ ਪਈ ਅਮਨ ਨੇ ਕਿ ਕੋਈ ਚੀਜ਼ ਹੱਥ 'ਚ ਆਈ ਮੰਮੀ ਫੜ ਲਈ ਮੰਮੀ ਨੂੰ ਵੀ ਨਾਲ ਹੀ ਸੱਟ ਲਿਆ ਇਹ ਨਾ ਉੱਥੇ ਮੈਕਸੀਮਮ 2 ਤੋਂ 4 ਮਿੰਟ ਇਹਨਾਂ ਨੇ ਕਿਹਾ ਹਾਏ ਮੰਮੀ ਕਹਿੰਦੀ ਮੇਰੇ ਤਾਂ ਗੋਡੇ ਹੀ ਗਏ।
ਸ਼ਰਾਰਤੀ ਬੱਚਾ ਉਖਲੀ ਚ ਵੱਜੀ ਤੇਰੀ ਸਕੂਟਰੀ ਗੋਡਾ ਗਾ ਇਹਦਾ ਗਿੱਟਾ ਛਿੱਲਿਆ ਗਿਆ।
ਮੇਰੇ ਗਿੱਟੇ ਵਿੱਚ ਬੱਜਰੀ ਫਸ ਗਈ ਮੇਰੇ ਛਿੱਲਿਆ ਗਿਆ ਹੋਆ
ਗੋਡੇ ਹੀ ਗਿੱਟੇ ਛਿੱਲੇ ਗਏ। ਮੈਂ ਦਾਦਾ ਤੇ ਇਹ ਉੱਠਣ ਨਾ ਮੈਂ ਕਿਹਾ ਹੁਣ ਤਾਂ ਔਖਾ ਹੋ ਗਿਆ ਮੈਂ ਉੱਥੇ ਖੜਾ ਇਹਨਾਂ ਨੂੰ ਕਿਵੇਂ ਚੱਕਾਂ ਮੰਮੀ ਤਾਂ ਭਾਰੀ ਬਹੁਤ ਸੀ।
ਬੇਇੱਜ਼ਤੀ ਬਾਤ
ਤੇ ਇਹ ਦੋ ਨੂੰ ਮੈਂ ਚੱਕ ਨਹੀਂ ਸਕਦਾ ਪਤਾ ਮੰਨੀ ਦਾ
ਨਹੀਂ ਉਦੋਂ ਨਹੀਂ ਸੀ ਇੰਨੀ ਮੋਟੀ।
ਫਰਸੀ
ਦਾ ਮੋਟੀ ਤੇ ਸ਼ੁਰੂ ਤੋਂ ਹੀ ਸੀ ਗੱਲ ਪੂਰੀ ਹੋਣ ਤੋਂ ਪਹਿਲਾਂ।
ਨਹੀਂ ਉਦੋਂ ਨਹੀਂ ਸੀਗੀ
ਹਾਂ
ਤੇ ਫੇਰ
ਹਾਂ ਤੂੰ ਵੀ ਗੱਲ ਫਿਰ ਪੂਰੀ ਦੱਸਿਆ ਕਰਨਾ।
ਤੇ ਫੇਰ ਪਤਾ ਕੀ ਹੋਇਆ ਇਹ ਉੱਠਣ ਨਾ ਇਹ ਉੱਠਣ ਨਾ ਤੇ ਚਾਂ ਚੱਕੀ ਤਾਏ ਬਿੰਦੇ ਕੀ ਗੱਡੀ ਆਉਂਦੀ ਪਈ।
ਤੂੰ ਗਾਂਹ ਹੀ ਭਾਈ ਤੁਰਦਾ ਮੈਂ
ਹਾਂ ਗੁੱਗੂ ਦੇ ਡਾਇਲੌਗ ਮਾਰ
ਮੈਂ ਕਿਹਾ ਤਾਏ ਬਿੰਦੇ ਕੀ ਗੱਡੀ ਆਉਂਦੀ ਪਈ ਜੇ ਉਹਨਾਂ ਨੇ ਵੇਖ ਲਿਆ ਤੇ ਕੀ ਕਹਿਣਗੇ?
ਇਹ ਛਾਲ ਮਾਰ ਕੇ
ਮਿੰਟ ਚ ਅਮਨ ਸਕੂਟਰੀ ਤੇ ਮਿੰਟ ਚ ਮੰਮੀ। ਇਹਨਾਂ ਨੂੰ ਕੋਈ ਪੀੜ ਦੀ ਕੋਈ ਬਾਤ ਨਹੀਂ ਇੱਥੋਂ ਪਰ ਇੱਧਰ ਕੋਈ ਆਣ ਕੇ ਭੱਜ ਕੇ ਬੈਠੇ ਅੰਦਰ ਆਣ ਕੇ।
ਆ ਆ
ਹਾਏ ਹਾਏ। ਆ ਮੰਮੀ ਇਹ
ਬਾਲ ਖੋਲਦੀ ਆਈ ਨਾ ਵਿਚਾਰੀਆਂ ਪੁੰਜੇ ਹੀ ਬਹਿ ਗਈ ਹਾਏ ਨੀ।
ਹਾਏ ਪਤਾ ਕੀ ਕੀਤਾ? ਤੇ ਫਿਰ ਇਦੋਂ ਵੀ ਬਾਅਦ ਜਿਹੜੀ ਉਦੋਂ ਪਹਿਲਾਂ ਨਾ ਤੇ ਭੂਆ ਹੁਣੀ ਕਣਕ ਵੱਢਣ ਆ ਗਏ।
ਜੇ ਮੈਂ ਟਿਊਸ਼ਨ ਲੈਣ ਜਾਂਦਾ ਹੁੰਦਾ ਸੀ।
ਨਹੀਂ ਨਹੀਂ ਅਸੀਂ ਵੱਢਣ ਚੱਲ ਗਏ ਪੱਠੇ। ਮੈਂ ਗੁਰਦੀਪ ਤੇ ਅਮਨ ਵੀ ਨਹੀਂ ਨਹੀਂ ਇਹ ਮੰਮੀ ਹੁਣੀ ਗਏ ਹੋਏ ਸੀ ਮੰਮੀ ਨੇ ਫੋਨ ਲਾਤਾ ਕਿ ਇੱਥੇ ਭੂਆ ਹੁਣੀ ਆ ਗਏ ਆ ਤੇ ਗੁਰਦੀਪ ਨੇ ਚੱਕਿਆ ਸਾਈਕਲ ਤੇ ਮੈਨੂੰ।
ਅਮਨ ਵੀ ਨਾਲ ਨਿੱਕਾ ਨਿੱਕਾ ਆ ਪੱਠੇ ਵੱਢੀ ਜਾਂਦੇ
ਬੈਟ ਫੜਿਆ ਗੁਰਦੀਪ ਨੇ ਹੱਥ 'ਚ ਤੇ ਗੁਰਦੀਪ ਨਾਲ ਹੀ ਗੁਰਦੀਪ ਲੈ ਕੇ ਚੱਲ ਗਈ ਗੁਰਦੀਪ ਭੱਜੀ ਗਈ।
ਅਸੀਂ ਵੀ ਨਾਲ ਹੀ ਸੀ ਇਹਨੇ ਬੈਟ ਲਿਜਾ ਕੇ ਉਹਨਾਂ ਨੂੰ ਫੜਾਤਾ
ਅਹ ਮਤਲਬ ਫੁੱਫੜ ਜੀ ਵਾਲਾ ਨਾ ਬੈਟ ਜਾ ਕੇ ਉਹਨੂੰ ਫੜਾਤਾ। ਉਹ ਚੱਕ ਕੇ ਮੇਰੇ ਸਿਰ 'ਚ ਮਾਰਿਆ। ਮੇਰਾ ਸਾਰਾ ਸਿਰ ਹੀ ਖੋਲਤਾ ਉਹਨਾਂ ਨੇ। ਮੰਮੀ ਮੰਮੀ ਉਹ ਅਸੀਂ ਲੜੀ ਜਾਈਏ ਮੰਮੀ ਸਾਈਡ ਤੇ ਵੱਟ ਤੇ ਖੜੀ।
ਆ ਵੀ ਬੈਟ ਫੜਾਦਾ।
ਮੈਂ ਨਹੀਂ ਹੱਥ ਲਾਉਣਾ ਮੇਰਾ ਕੱਲ ਨੂੰ ਨਾਂ ਲਿਖਾ ਦੇਣ। ਮੈਂ ਨਹੀਂ ਆਉਣਾ ਮੈਨੂੰ ਫਿਰ ਕੇਸ ਤੇ ਵੀ ਜਾਣਾ ਪੈਣਾ ਨਾ। ਸਭ ਤੋਂ ਪਹਿਲਾਂ ਨਾਂ ਹੀ ਉਹਨਾਂ ਨੇ ਇਹਦਾ ਲਿਖਾਤਾ ਮੇਰਾ ਨਾਂ ਹੀ ਬਾਹਰ ਕੱਢਤਾ ਇਹਨਾਂ ਦਾ ਵੀ ਲਿਖਾਤਾ।
ਗੁੱਗੂ ਦਾ ਨੀ ਨਿਕਲਿਆ ਕੋਈ ਡਾਲ ਜਿਹਨਾਂ ਨੇ ਕੁੱਟਿਆ ਤੇ ਉਹ-
ਮੇਰਾ ਸਿਰ ਖੋਲਤਾ ਸਾਰਾ ਤੇ ਉੱਥੇ ਜਾ ਕੇ ਵੇਖੋ ਮੈਂ ਛੋਟਾ ਸੀ ਨਾ ਮੈਂ ਸਕੂਟਰੀ ਚਲਾ ਕੇ ਆਪ ਲੱਗਿਆ ਉਦੋਂ ਵੀ ਤੇ ਮੰਮੀ ਨੂੰ ਬਹਾ ਕੇ ਵੀ ਬਾਹਰ ਲੈ ਗਿਆ ਮੈਨੂੰ ਮੁੜ ਕੇ ਗੱਡੀ ਲੱਦ ਲਿਆ ਤੇ ਜਦੋਂ ਉਹਨਾਂ ਨੇ ਜਾ ਕੇ ਉਹਨਾਂ ਨੇ ਬਣਾਤੀ 23 24
ਛੱਬੀ
ਉਹਨਾਂ ਨੇ ਆਪਣੀ
ਬਣਾਤੀ
ਛੱਬੀ ਆਪਣੀ ਤਈ ਸੀ
23 24 ਬਣੀ ਸੀ ਉਹਨਾਂ ਦੀ 26 ਬਣੀ
23 24 ਬਣ ਗਈ ਸਿਰ ਤੇ ਸੁੱਟਦੀ ਤੇ ਉੱਥੇ ਪਤਾ ਕੀ ਕਹਿੰਦੇ ਮੈਨੂੰ ਸਲਾਹਾਂ ਦੇਣ ਲੱਗ ਪਏ ਆਣ ਕੇ ਆਣ ਕੇ ਮੈਨੂੰ ਸਲਾਹਾਂ ਸਲਾਹਾਂ ਦੇਣ ਲੱਗ ਪਏ ਆਪਣੇ ਪਿੰਡ ਦੇ ਤਿੰਨ ਚਾਰ ਮੋਹਤਬਰ ਬੰਦੇ ਉਹਨਾਂ ਨੂੰ ਮੈਂ ਹੁਣ ਤਵੱਜੋ ਨਹੀਂ ਦਿੰਦਾ ਇੰਨੀ ਤੇ ਬੜੇ ਸਿਆਣੇ ਬੰਦੇ ਸੀ।
ਉਹ ਸਰਕਾਰੀ ਡਾਕਟਰ ਕਹਿੰਦਾ ਜੇ ਬੇਹੋਸ਼ ਹੋ ਜਾਂਦਾ ਨਾ ਫਿਰ ਤੇ 302 ਦਾ ਪਰਚਾ ਬਣਦਾ ਈ।
ਬੇਹੋਸ਼ ਹੋ ਜੀਦਾ ਹੁੰਦਾ। ਮੈਂ ਕਿਹਾ ਕਿਤੇ ਜੰਮਦਾ ਹੀ ਮੈਂ ਕਿਤੇ ਸਿਰ ਪੜਵਾਉਂਦਾ ਫਿਰਦਾ ਏ ਵੇਖੀ ਹਣਾ ਮੈਂ ਬੇਹੋਸ਼ ਹੋ ਜੀਦਾ ਹੁੰਦਾ ਮੈਂ ਐਕਟਿੰਗ ਕਰਦਾ ਉੱਥੇ
ਉਹੀ ਗੱਲ ਉਹਨੂੰ ਕੀ ਪਤਾ ਉਹ ਤਾਂ ਹੌਸਲਾ ਰੱਖਿਆ ਮੈਂ ਸੱਚੀ ਦੱਸਾਂ ਇਹਦਾ ਸਿਰ ਪਟੇ ਤਾਂ ਇਹ ਹੌਸਲੇ 'ਚ ਰਿਹਾ ਅਸੀਂ ਨਾ ਦਿਲ ਛੱਡ ਜੀਏ ਸਹੁੰ ਲੱਗੇ। ਇਹ ਆਪਦੀ ਪੂਰੀ ਸੁਰਤ 'ਚ ਰਿਹਾ।
ਕਿੱਥੇ ਇਹਨੂੰ ਮੈਂ ਰਾਹ 'ਚ ਵੀ ਕਹਿ ਕੇ ਗਈ ਮੈਂ ਹਾਂ ਵੀ ਬੋਲੀ ਨਾ ਵੀ ਤੂੰ ਪਿਆਰੇ ਹੀ ਬੋਲੀ ਨਾ।
ਮੰਮੀ ਵੀ ਮੰਮੀ ਵੀ ਉਹਨਾਂ ਕੇ ਫੜ ਮਾਰਦੀ ਮੇਰੀ ਬੇਇੱਜ਼ਤੀ ਕਰਦੀ। ਇਹ ਤਾਂ ਨਾ ਨਾ ਨਾ
ਉਹਨੂੰ ਕੀ ਪਤਾ ਜਵਾਕ ਤਾਂ ਹੈਗਾ ਸੀ 14 ਸਾਲਾਂ ਦਾ
ਇਹ ਇੱਥੇ ਹਸਪਤਾਲ ਵੀ ਡਾਕਟਰ ਹੈ ਨਾ।
ਨਾ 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 ਉਹਨਾਂ ਨੇ ਪਤਾ ਕੀ ਕਿਹਾ ਮੰਮੀ ਕਹਿੰਦੀ ਇਹ ਤਾਂ ਦੋਨ ਵੱਟੇ ਹੀ ਆ ਮੇਰੇ ਖੇ ਕਰਾਉਣ ਨੂੰ ਹੀ ਆਏ।
ਨਾ ਨਾ ਉਦੋਂ ਵੀ ਵੱਜਾ।
ਮੇਰੇ ਮ- ਇਹਦਾ ਗੱਦੀ ਇਲਾਜ ਆ
ਡਾਕਟਰ ਕੋਲੇ ਜਾ ਕੇ ਤੇ ਉੱਠ ਕੇ ਬਹਿ ਗਿਆ।
ਤੇ ਉਹ ਅੱਗੇ ਪੁੱਛੀ ਜਾਵੇ ਕਿੱਥੇ
ਉੱਠ ਕੇ ਕੀ ਮੈਂ ਗਿਆ ਹੀ ਉੱਠ ਕੇ ਸੀ
ਹਾਂ
ਕਿੱਥੇ ਸੱਟ ਲੱਗਦੀ ਉਹਨੇ ਦੱਸਣਾ ਤਾਂ ਹੈ ਕਿੱਥੇ ਕਿੱਥੇ ਲੱਗੀ ਕਿਵੇਂ ਕਿਵੇਂ ਲੱਗੀ ਵਿਚਾਰੇ
ਉਹ ਵੀ ਉਹ ਵੀ ਨੌਨਸੈਂਸ ਦਾ ਬੇਹੋਸ਼ ਕੀਤਿਆਂ ਕਿਤੋਂ 307 ਨਹੀਂ ਬਣਾ ਦੇਣ ਲੱਗੇ ਸੀ ਮੇਰੇ ਤੇ।
ਆਫ ਕੋਰਸ ਬੇਵਕੂਫ ਲੋਕ ਲੋਕੀ ਨਾ ਖਰਾਬ ਕਰਦੇ ਆ।
ਹਾਂ। 307 ਚ 26 ਬੰਨੀ ਸੀ ਨਾ, ਕੋਈ ਸਕੈਨ ਹੋਣੀ ਸੀ ਸਿਰ ਦੀ ਕੁਛ ਹੋਣਾ ਸੀ।
ਅੱਛਾ ਜੇ ਕਿਸੇ ਤੇ 307 ਬਣਦੀ ਜਾਂ 26 ਬਣਦੀ ਕੌਣ ਫਸਦਾ?
ਆਫਟਰ ਬਈ ਉਹਨਾਂ ਨੇ ਤਾਂ ਡੀਪ ਕੱਟ ਵੇਖ ਕੇ ਜਿੱਦਾਂ ਡੂੰਘਾ ਹੋਇਆ ਜਾਂ ਸਿਰ ਦੀ ਹੱਡੀ ਨੂੰ ਟੱਚ ਹੋਏ ਫੇਰ ਬਣਦਾ। ਹੁਣ ਉੱਤੇ ਮਾਸ ਤੇ ਤਾਂ ਉਹ ਵੀ ਨਹੀਂ ਬਣਾ ਸਕਦੇ ਉਹਨਾਂ ਨੂੰ ਪਤਾ ਐਕਟਿੰਗ ਕਰਨ ਦਿਆ ਡਾਕਟਰ ਤਾਂ ਡਾਕਟਰ ਹੀ ਹੁੰਦੇ ਆ ਆਪਣੇ ਇਹ ਐਂ ਕਰਦੇ ਆ ਡਾਕਟਰ ਕੋ ਜਾ ਕੇ ਹਾਏ ਮੈਂ ਢਿੱਡ ਪੀੜ।
ਐਂ ਹੀ ਪਹਿਲੇ ਬੁੜਿਆਂ ਨੂੰ ਨਾ ਲੋਕਾਂ ਨੂੰ ਵਢਾ ਵਢਾ ਕੇ ਅੰਗ ਪੈਰ ਖਰਾਬ ਕਰਦੇ
ਉਹ ਕੋ ਢਿੱਡ ਪੀੜੀ ਹੁੰਦੀ ਹੈ ਸਾਹ ਥੋੜੇ ਰੁਕੇ ਜਿਹੜੇ ਸਾਹ ਖਲੀ ਨਹੀਂ ਐਂ ਕਰਦੀਆਂ ਇਹ ਬੁੜੀਆਂ।
ਹੂੰ
ਫਿਰ ਉਹ ਚਲੋ ਉਹ ਹੋ ਗਿਆ ਹਨਾ।
ਗੁੱਗੂ ਉਹ ਗੱਲ ਦਾ ਜੇ ਤੂੰ ਮੈਨੂੰ ਉੱਥੇ ਟਿਊਸ਼ਨ ਤੋਂ ਲੈ ਕੇ ਆਉਂਦਾ ਪਿਆ ਸੀ
ਮੈਂ ਨਾ ਅਮਨ ਨੂੰ ਟਿਊਸ਼ਨ ਤੋਂ ਲੈ ਕੇ ਆਇਆ ਕਰਨਾ ਸਾਡੇ ਆ ਮੌਂਟੀ ਹੁੰਦੀ ਸੀ ਆ ਪੌੜੀਆਂ ਵਿਖਾਓ ਭਾਈ ਇੱਧਰਲੇ ਪਾਸੇ। ਤੇ ਆਹ ਜਿਹੜੀਆਂ ਪੌੜੀਆਂ ਹੁੰਦੀਆਂ ਸੀ ਨਾ ਤੇ ਅਮਨ ਨੂੰ ਨਾ ਮੈਂ
ਹੁਣ ਤਾਂ ਬੰਦ ਆ
ਬੰਦ
ਨਾ ਉੱਥੇ ਨਾ ਉਹ ਸਟਾਪ ਬ੍ਰੇਕਰ ਜੇ ਨਹੀਂ ਬਣਾ ਦਿੰਦੇ ਸੀ ਪਹਿਲਾਂ ਪਿੰਡਾਂ 'ਚ 1 2 3 4 5 ਨਾ ਵੱਡੇ ਵੱਡੇ ਬਣਾ ਦੇ ਸਪੀਡ ਬ੍ਰੇਕਰ ਜੇ।
ਆ ਸਪੀਡ ਬ੍ਰੇਕਰ ਜੇ
ਤੇ ਮੈਂ ਨਾ ਫੁੱਲ ਭਜਾਈ ਸਕੂਟਰੀ। ਮੈਂ ਭਜਾਈ ਕਰੇ ਅਮਨ ਤਾਂ ਹੌਲੀ ਸੀ।
ਤੇ ਨਾਲ ਹੀ ਘੜੀਸ ਗਿਆ
ਉਹ ਜਦੋਂ ਉਖਲੀ 'ਚ ਵੱਜੀ ਅਮਨ ਤਾਂ ਉੱਤੇ ਰਹਿ ਗਈ ਸਕੂਟਰੀ ਗਾਂਹ ਲੰਘ ਅਮਨ ਉੱਥੇ ਹੀ ਲੰਮੀ ਪੈ ਗਈ।
ਆ ਪਹੁੰਚਾ ਉਹਦਾ ਵਿੱਚ ਚੜਿਆ ਇਹਨੇ 2 ਕਿਲੋ ਮੈਂ 2 ਕਿ ਥੋੜੀ ਜਿਹੀ
ਚੁੰਨੀ ਅੜ ਗਈ ਸੀ ਉਹ ਘੜੀਸ ਕੇ ਲਿਆ
ਅਮਨ ਘੜੀਸ ਕੇ ਬਾਹਾਂ ਛਿੱਲੀਆਂ ਛੁੱਲੀਆਂ ਗਈਆਂ ਮੰਦਗਾ
ਘੜੀਸੀ ਘੜੀਸ ਕੇ ਲੈ- ਪਿੱਛੋਂ ਬੰਦਿਆਂ ਨੇ ਆਵਾਜ਼ ਦਿੱਤੀ ਤੇਰੀ ਭੈਣ ਡਿੱਗ ਪਈ
ਪਿੱਛੋਂ ਸਾਈਕਲ ਵਾਲੇ ਬੰਦੇ ਨੇ ਕੀਤਾ ਵੀ ਕੁੜੀ ਦਾ ਪਿੱਛੇ ਡਿੱਗ ਪਈ
ਬੰਦਿਆਂ ਨੇ ਆਵਾਜ਼ ਦਿੱਤੀ ਅਮਨ ਤਾਂ ਭੈਣ ਤਾਂ ਤੇਰੇ ਪਿੱਛੇ ਡੇਪੀ। ਮੈਂ ਚੱਕ ਕੇ ਲਿਆ ਕੇ ਨਾ ਚੁੱਪ ਕਰਕੇ ਸਕੂਟਰੀ ਲਾਈ ਮੰਮੀ ਸਾਹਮਣੇ।
ਫਿਰ ਕਹਿੰਦਾ ਚੁੱਪ ਫਿਰ ਸਾਰਾ ਪਤਾ ਕੀ ਕਹਿਣਾ ਮੰਮੀ ਨੂੰ ਨਾ ਦੱਸੀ ਮੰਮੀ ਨੂੰ ਨਾ ਦੱਸੀ ਐ ਹੀ ਕਰੀ ਗਿਆ ਸਾਰੇ ਨਾਲ
ਇਹ ਨਾ ਇਹ ਆਣ ਕੇ ਇਹ ਉਦੋਂ ਐਕਟਰ ਤਗੜੀ। ਮੈਂ ਤਾਂ ਮੈਨੂੰ ਤਾਂ ਪਤਾ ਸੀ ਛਿੱਤਰੋ ਛਿੱਤਰੀ ਡਾਂਗ ਫੜ ਲੈਣੀ ਨੇ ਉਦੋਂ ਹੀ।
ਹਾਂ ਹਾਂ ਮੰਮੀ ਨੇ
ਤੇ ਮੈਂ ਸਕੂਟਰੀ ਲਾਈ ਅਮਨ ਹਾਏ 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 ਵੇ ਕੀ ਹੋਇਆ?
ਮੇਰਾ ਤਾਂ ਰੋਣ ਹੀ ਨਿਕਲ ਗਿਆ ਮੰਮੀ ਮੱਝਾਂ ਨੂੰ ਪਾਣੀ ਪਿਆਈ ਜਾਵੇ।
ਨੇ ਚੜ ਗਿਆ
ਮੈਂ ਮੰਮੀ ਨੂੰ ਵੇਖ ਕੇ ਮੇਰਾ ਤਾਂ ਰੋਣ ਹੀ ਨਿਕਲ ਗਿਆ ਬਾ ਮੇਰੇ ਰੋਣ ਤੋਂ ਪਤਾ ਬੁੱਲਾਂ ਤੇ ਹੀ ਪਿਆ ਉਸੇ ਟਾਈਮ ਹੀ
ਆ ਐਕਟਿੰਗ ਇਸ ਤਾਂ ਮਾਰੀ ਮੰਮੀ ਨੇ ਨਾਲ ਹੀ ਚੱਕ ਲਈ ਛੁਰੀ। ਯਾਰ ਕੇ ਉੱਤੋਂ ਹੀ ਨਹੀਂ ਥੱਲੇ ਆਏ ਘੱਟੋ
ਨਿੱਕੂ ਮੋਟਾ ਮੌਂਟੀ ਦੇ
ਇਹ ਮਾਉਂਟੀ ਤੇ ਚੜ ਕੇ ਵੇਲੇ
ਘੱਟ 6 ਘੰਟੇ ਮੰਮੀ ਦੇ ਮੰਮੀ ਨਹੀਂ ਚੜਿਆ ਜਾਂਦਾ ਸੀ ਉਦੋਂ ਵੀ। ਯਾਰ ਕੇ 6 ਘੰਟੇ ਉੱਤੋਂ ਹੀ ਨਹੀਂ ਆਏ।
ਮੌਂਟੀ ਨੇ ਚੜਿਆ ਵਿਆ ਨਿੱ
ਨਾ ਇਹ ਉਹ ਗੱਲ ਮੈਂ ਸੁਣਾਉਣੀ। ਇੱਕ ਵਾਰ ਕੀ ਹੋਇਆ ਇਹ ਦੋਵੇਂ ਭਰਾ ਅਮਨ ਤੇ ਅ, ਸੰਦੀਪ ਦੇ ਨਾਲ ਗਏ। ਇਹ ਗੁਰਦੀਪ ਕਹਿੰਦੇ ਮੈਂ ਸੰਦੀਪ ਕਹਿੰਦੀ। ਇਹ ਨਾ ਉਹਦੇ ਨਾਲ ਗਏ। ਉਹਨੇ ਇੱਕ ਜਣੇ ਨੂੰ ਬਿਠਾਇਆ ਮੂਹਰਲੇ ਅੱਗੇ ਅਗਲੇ ਅੱਗੇ ਇੱਕ ਨੂੰ ਬਿਠਾਇਆ ਪਿੱਛੇ।
ਮੈਂ ਮੂਹਰੇ ਹੀ
ਪਤਾ ਨਹੀਂ ਮੈਨੂੰ ਅੱਜ ਤੱਕ ਉਹ ਸਮਝ ਨਹੀਂ ਆਈ। ਇਹਦੇ ਸਾਈਕਲ ਦਾ ਚੱਕਾ ਅੱਗੋਂ ਕਿਵੇਂ ਲੈ ਕੇ ਨਾਲੀ 'ਚ ਗਿਆ।
ਪਤਾ ਕੀ ਹੋਇਆ ਤੇ ਜੋ ਨਾਲੀ 'ਚ ਡਿੱਗ ਪਿਆ ਮੈਂ ਚੱਕਾ ਚੱਕ ਲਿਆ ਮੋਟਾ ਮੇਰੇ ਨਾਲ ਤੁਰਿਆ ਵੇ ਗੁਰਦੀਪ ਨਾਲੀ 'ਚ ਫਿਰਦੀ।
ਏ ਆਏ ਉਹਨੂੰ ਨਾਲੀ 'ਚ
ਨਹੀਂ ਉੱਥੇ ਹੀ ਛੱਡ ਆਏ ਸੀ।
ਨਹੀਂ ਨਾ ਚੱਕਾ ਚੱਕ ਲਿਆ ਸੀ ਮੈਂ।
ਉਹ ਉੱਥੇ ਹੀ ਛੱਡ ਆਏ ਆਹੋ, ਤੇ ਆਪ ਘਰੇ ਆ ਗਿਆ। ਪਿੰਡ ਦੇ
ਆਪ ਦੋਵੇਂ ਭਰਾ ਘਰੇ ਆ ਗਏ ਤੈਨੂੰ ਉੱਥੇ ਛੱਡ ਆਏ।
ਉਹਨੂੰ ਉੱਥੇ ਹੀ ਚੱਕ ਆਏ
ਉਹ ਤਾਂ ਉੱਥੋਂ ਉਹਨਾਂ ਨੇ ਮਤਲਬ ਕਿ ਜਿਨ੍ਹਾਂ ਦਾ ਗੁਰਦੁਆਰੇ ਕੋ ਘਰ ਉਹਨਾਂ ਨੇ ਸੰਦੀਪ ਨੂੰ ਚੱਕਿਆ ਘਰੇ ਲਗਾਏ ਪਾਣੀ ਨਾਲ ਨਹਾਈ ਨੂੰ
ਇੱਕ ਚਲੋ ਇਹ ਗੱਲ ਹੋ ਗਈ ਨਾ ਸਾਡੇ ਨਾਲ ਵਿਆਹ ਹੋਣਾ ਕਿਸੇ ਵੀ ਰਿਸ਼ਤੇਦਾਰੀ 'ਚ। ਮੰਮੀ ਸਾਡੀ ਨੇ ਪਤਾ ਹੀ ਕਰਨਾ ਮੰਮੀ ਨੇ ਚਲੋ ਆਪਦੀ ਉਮਰ ਦੇ ਹਿਸਾਬ ਉਸ ਟਾਈਪ ਦੇ ਪਤਾ ਇਹਨੇ ਗੂੜੇ ਗੂੜੇ ਰੰਗ ਲਿਆਉਣੇ ਸਾਡੇ ਰੰਗ ਤਾਂ ਕਾਲੇ। ਇੱਕ ਵਾਰੀ ਲਾਲ ਖੱਟੇ ਓਏ ਹੋਏ ਹੋਏ ਹੋਏ, ਐਸੀ ਮੈਂ ਹੱਸਦਾ ਮੰਮੀ ਜਵਾਕਾਂ ਨੂੰ ਐਵੇਂ ਦੇ ਵੀ ਨਹੀਂ ਪਾਈ ਹੁੰਦੇ ਜਿਵੇਂ ਤੂੰ ਪਾਉਣੇ ਆਪਣੇ ਜਵਾਕਾਂ
ਤੇ ਜਵਾਕਾਂ ਨੂੰ ਜਿਹੋ ਜਿਹੇ ਪਾਈਦੇ ਸੀ ਉਹੋ ਜਿਹੇ ਪਾਉਣੇ।
ਜਵਾਕਾਂ ਨੂੰ ਮੰਮੀ ਜਵਾਕਾਂ ਨੂੰ ਵਿਆਹ ਤੇ ਲੈ ਗਏ ਅਸੀਂ ਬੱਸ 'ਚ ਲੈ ਕੇ ਇਹਨਾਂ ਨੇ ਕੱਪੜੇ ਬਦਲੇ।
ਨੂੰ ਨਹੀਂ ਪੈਂਦੇ ਐਵੇਂ ਦੇ ਹੁਣ। ਪਰ ਇੱਕ ਗੱਲ ਹੈਗੀ ਆ ਮੈਂ ਇਹ ਗੱਲ ਠੋਕ ਕੇ ਕਹਿੰਦਾ ਸਾਡੇ ਰਿਸ਼ਤੇਦਾਰ ਵਲੌਗ ਵੇਖਦੇ ਹੋਣਗੇ ਕਦੇ ਵੀ ਕਿਸੇ ਨੇ ਇੱਜ਼ਤ ਨਹੀਂ ਦਿੱਤੀ।
ਹਾਂ।
ਬਸ ਮੰਮੀ ਨੂੰ ਕੁਛ ਕੁ ਰਿਸ਼ਤੇਦਾਰ ਇੱਜ਼ਤ ਦਿੰਦੇ ਸੀ ਪੈਲੀ ਕਰਕੇ ਉਹ ਸਾਡੇ ਕੋਲ ਠੇਕੇ ਦੇ ਆ। ਸਿੱਧੀ ਗੱਲ ਮੈਂ ਠੋਕ ਕੇ ਉਹਨਾਂ ਨੂੰ ਕਹਿੰਦਾ ਇਹ ਚੱਲਦੇ ਵਲੌਗ ਚ ਕਹੋ ਮਸਲਾ ਹੀ ਕੋਈ ਨਹੀਂ। ਤੇ ਹੁਣ ਇੱਜ਼ਤ ਕਿਉਂ ਕਰਦੇ ਆ? ਜਦੋਂ ਬੰਦਾ ਕਿਤੇ ਬਰਾਬਰ ਦਾ ਹੋ ਜਾਂਦਾ ਫੇਰ ਹੀ ਇੱਜ਼ਤ ਕਰਦੇ ਆ ਉਦੋਂ ਪਹਿਲਾਂ ਕੁਛ ਨਹੀਂ
ਨਹੀਂ ਮੰਨੀ
ਚੜ੍ਹਦੇ ਸੂਰਜ ਨੂੰ ਹਰ ਕੋਈ ਸਲਾਮਾ ਕਰਦਾ
ਕੋਈ ਪੁੱਛਦੇ ਸੀ ਸਾਨੂੰ ਹਰ ਕਿਸੇ ਨੇ ਸਲਾਹ ਦੇਣੀ।
ਮੰਨੀ ਉਹ ਗੱਲ ਦੱਸ ਜਦੋਂ ਮੰਮੀ ਘਰੇ ਹੈ ਨਹੀਂ ਸੀ ਤੇ ਮਾਣੀ ਸੁੱਤੀ ਪਈ ਸੀ ਤੇ ਇਹਨਾਂ ਨੇ ਮੇਰੇ ਭੈਣ ਭਰਾ ਵਾਲੇ ਦੋ ਭਰਾ ਵਾਲੇ ਕਿਵੇਂ ਕੁੱਟਿਆ
ਹਾਂ
ਅਮਨ ਨੂੰ ਤਾਂ ਹੀ ਨਾਟਕ ਨੂਟਕ ਵੇਖਣੇ ਅਮਨ ਨੂੰ ਨਾ ਹੀ ਮੰਜਾ ਚੱਕਿਆ।
ਸੀ
ਤੇ ਫਿਲਮ ਜੀ ਵੇਖੀ ਸੀ ਉਹ ਚ ਬੰਨ ਦਿੰਦੇ ਆ। ਅਮਨ ਨੂੰ ਇੱਕ ਬਾਂਹ ਸੁੱਤੀ ਪਈ ਦੀ ਐ ਨੂੰ ਬੰਨਤੀ ਇੱਕ ਐ ਨੂੰ ਇੱਕ ਥੱਲੋਂ ਐ ਨੂੰ ਬੰਨ ਕੇ।
ਪਤਾ ਇਹ ਦੋਵੇਂ ਭਰਾ ਅੱਧੀ ਅੱਧੀ ਇਹਨਾਂ ਨੇ ਉੱਪਰ ਮੰਜੇ ਤੇ ਰੱਖੀ ਅੱਧੀ ਵਿਚਾਰੀ ਥੱਲੇ ਲਮਕਾਈ ਨਿੱਕਾ ਉਹਦੀਆਂ ਵੱਖੀਆਂ ਤੇ ਬਹਿ ਗਿਆ।
ਬੈਠੇ ਮੂੰਹ 'ਚ ਕੱਪੜਾ ਪਾ ਦਾ ਬੋਲਣ ਨਹੀਂ ਦਈਏ ਇਹਨੂੰ
ਤੇ ਮੂੰਹ 'ਚ ਉਹਦਾ ਕੱਪੜਾ ਪਾਇਆ ਵੀ ਉਹ ਰੋਵੇ ਵੀ ਨਾ ਨਾਟਕ ਵੇਂਦੇ।
ਮੋਟਾ ਵਾਲਾ
ਅੰਤਰਾ ਉਹਦੀਆਂ ਪਸਲੀਆਂ ਹੀ ਤੋੜਦੀਆਂ ਜਦੋਂ ਨੂੰ ਮੰਮੀ ਕਰੇ
ਮੇਰੀਆਂ ਪਸਲੀਆਂ ਭਾਗ ਗਿਆ।
ਜੇ ਹੁਣ ਵਾਲਾ ਮੋਟਾ ਬਹਿ ਜੇ ਇਹਦੇ ਤੇ ਮਰ ਜਾਣਾ ਇਹਨੇ ਥਾਂ ਤੇ।
ਬਸ।
ਉਹਦਾ ਵੀ ਮੋਟਾ ਹੀ ਸੀ ਥੋੜਾ ਜਿਹਾ
ਨਹੀਂ ਨਹੀਂ ਮੋਟਾ ਐ ਨਹੀਂ ਮੋਟਾ ਮਾਮੇ ਦੇ ਮੁੰਡੇ ਨਾਲ ਮੰਗੇ ਨਾ ਗਿਆ ਇੱਕ ਦਿਨ ਛੁੱਟੀਆਂ ਕੱਢਣ ਮੋਟਾ ਪਤਲਾ ਸੀ। ਇੱਕੇ ਦਿਨ ਉਹਨੂੰ ਸੋਜ ਪੈ ਗਈ ਸੀ ਮੋਟਰਸਾਈਕਲ ਤੇ ਜਾਣ ਨਾਲ
ਮੋਟਰਸਾਈਕਲ ਤੇ ਗਿਆ
ਉਦੋਂ ਬਾਅਦ ਪਤਾ ਨਹੀਂ ਐਂ ਹੀ ਫੁੱਲ ਗਿਆ।
ਵਾਈ ਦੀ ਪ੍ਰੋਬਲਮ ਆ ਗਈ ਇੱਕੇ ਵਾਰੀ ਸੁੱਜਦਾ ਹੀ ਸੁੱਜਦਾ ਗਿਆ ਫੇਰ ਉਹ ਪਤਲਾ ਨਹੀਂ ਹੋਇਆ।
ਬਹੁਤ ਕਮਜ਼ੋਰ। ਪੂਰਾ ਸੁੱਜਿਆ ਹੀ ਹੋਇਆ ਐ ਤਾਂ ਨਹੀਂ ਮੋਟਾ ਗਾ।
ਨਹੀਂ ਹੁਣ ਤਾਂ ਬਹੁਤ ਤਕੜੀ ਚੀਜ਼ ਆ ਚਲਾ ਕੇ ਮਾਰਿਆ ਉਹਨੂੰ ਪੁੱਛ ਭਾਜੀ ਨੂੰ ਮੈਨੂੰ ਕਿਵੇਂ
ਸੋਰੀ ਜਦੋਂ ਪਟਾਕੇ ਹੈ ਚੜ ਦੀ ਆਵਾਜ਼ ਆਉਂਦੀ ਸਾਰਾ ਬਾਲਣ ਮਗਾ
ਸੱਚ ਅਜੇ ਤੱਕ ਉਹਨੂੰ ਹਾਏ ਤੱਕ ਉਹਨੂੰ ਵੇਲਾ ਫੰਕਸ਼ਨ ਜਦੋਂ ਪਟਾਕਿਆਂ ਦਾ ਨਹੀਂ ਯਾਦ ਆਨੇ ਤਾਂ ਪਟਾਕੇ ਵੀ ਚਲਾਉਣੇ ਹੁਣ।
ਹਾਏ ਉਹ ਗੁੱਗੂ ਗੁੱਗੂ ਜਦੋਂ ਟਰਾਲੀ ਸਾਰੀ ਮੰਮੀ ਨੀਕਰ ਲਾ ਕੇ ਬਲਕਰਨ ਕੁੱਟਿਆ ਸੀ ਦੋ
ਹੋਰ ਭਾਵਾ
ਨਹੀਂ ਉਹ ਨਾ ਦੱਸੀ ਉਹ ਨਾ
ਟਰਾਲੀਆਂ ਬਾਲਣ ਦੀਆਂ ਸਾੜਤੀਆਂ
ਮੋ
ਨਹੀਂ ਮੋਟਾ ਬੜਾ
ਦੱਸੋ
ਮੋ
ਸ਼ਰਾਰਤੀ ਸੀ ਨਿੱਕਾ ਹੁੰਦਾ।
ਉਹ ਰਾਣੇ ਦਾ ਬਾਲਣ ਸੀ ਰਾਣੇ ਦਾ ਬਾਲਣ ਸੀ
ਨਹੀਂ ਨਹੀਂ ਉਹ ਗੱਲ ਤਾਂ ਵੱਖਰੀ ਨਹੀਂ ਬਾਲਣ ਤੇ ਚੇਲ ਆ ਗਈ। ਸਾਡੇ ਨਾਲ ਰੇੜਾ ਨਹੀਂ ਹੁੰਦਾ ਗੋਹੇ ਵਾਲਾ। ਤੇ ਇਹ ਇਹ ਰੇੜਾ ਨਾ ਅਸੀਂ ਗੋਹੇ ਦਾ ਭਰਿਆ। ਤੇ ਉਹ ਤੁਹਾਨੂੰ ਪਤਾ ਜਿਹਨੇ ਬੰਦੇ ਨੂੰ ਤਿੰਨ ਵੀਲਰਾਂ ਜਿਹੜਾ ਚਲਾਇਆ ਹੋਊਗਾ ਨਾ ਉਹ ਸਾਰਿਆਂ ਨੂੰ ਪਤਾ
ਮੈਂ ਮੰਮੀ
ਪਿੰਡਾਂ ਵਾਲਿਆਂ ਨੂੰ ਤਾਂ ਸਾਰਿਆਂ ਨੂੰ ਪਤਾ
ਉਹ ਫੁੱਲ ਭਰੇ ਜਦੋਂ ਉਹਨਾਂ ਅੱਗੋਂ ਚੱਕਿਆ ਗਿਆ ਉਹ।
ਮੰਮੀ ਅੱਗੇ ਆਈ ਕਹਿੰਦੀ ਆ
ਮੰਮੀ ਜਾ ਕੇ ਥੱਲੇ ਖੜ ਗਈ ਮੋਟਾ ਲਾਉਣ ਲੱਗ ਪਿਆ। ਥੱਲੇ ਤਾਂ ਮੰਮੀ ਖੜੀ ਮੋਟੇ ਦਾ ਕਸੂਰ ਹੈ ਨਾ। ਤੇ ਉਹ ਜਦੋਂ ਤਾਂ ਚੱਕਿਆ ਗਿਆ ਜਦੋਂ ਇੱਕੇ ਦਮ ਤਾਂ ਖਾਲੀ ਹੋ ਜਾਂਦਾ ਉਹ ਲਿਫਟ ਵਾਲੀ ਟਰਾਲੀ ਵਾਂਗੂ ਖਾਲੀ ਹੋ ਜਾਂਦਾ ਚੱਕ ਕੇ।
ਮੰਮੀ ਤਾਂ ਦੀਦੀ ਗੱਲਾਂ ਕਰਦੀਆਂ ਸੀ ਵਿਆਹ
ਉਹ ਜਦੋਂ ਹੋਇਆ ਨਾ ਖਾਲੀ ਮੰਮੀ ਦੇ ਸਿਰ ਚ ਆਣ ਕੇ ਠਾ! ਹਾਏ ਵੇ! ਹਾਏ ਵੇ ਮੇਰਾ ਸਿਰ ਮੰਮੀ ਐਕਟਿੰਗ ਉਦੋਂ ਤਗੜੀ। ਬਸ ਜਿੱਦਾਂ ਖਤਮ ਹੋ ਕਿਤੇ ਸੱਬਲ ਹੀ ਵੱਜ ਗਈ ਤੇ ਸਿਰ 'ਚ। ਮੰਮੀ ਆਣ ਕੇ ਬਹਿ ਗਈ ਤੇ ਮਾੜੀ ਕਿਸਮਤ ਮੋਟੇ ਦੀ। ਕਿਸਮਤ ਰੇੜੇ ਦੀ ਵੀ ਨਹੀਂ ਮਾੜੀ ਤੇ ਨਾ ਮਾੜੀ ਮੰਮੀ ਦੀ। ਮਾੜੀ ਤਾਂ ਮੋਟੇ ਦੀ ਸੀ ਜਿਹੜੀ ਮੰਮੀ ਆਣ ਕੇ ਉੱਤੇ ਖੜ ਗਈ। ਨਾ ਕਸੂਰ ਨਾ ਵਾਸਤਾ।
ਮੰਮੀ ਦਾ ਇਹ ਡਾਇਲੋਗ ਪਹਿਲੇ ਦਿਨ ਤੋਂ ਹੀ ਆ।
ਉਹਨੂੰ ਲੱਗੀ ਫਿਰ ਕੁੱਟਣ ਮੈਨੂੰ ਮਾਰ ਦੇ ਛਿੱਟੀ ਚੱਕ ਲੈਣੀ ਇਹਨੇ
ਉਹਨੂੰ ਕੁੱਟਣਾ ਇੱਕ ਵਾਰੀ ਮੈਂ ਨਾ ਭੂਆ ਦੀ ਕੁੜੀ ਜੱਸੀ ਹੈ ਨਾ ਉਹ ਸਾਈਕਲ ਸਿੱਖਦੀ ਸੀ ਉਹਨੇ ਮੈਨੂੰ ਮਗਰ ਬਿਠਾ ਲਿਆ। ਮੈਂ ਨਿੱਕੀ ਸੀ ਮੈਂ ਡਰ ਗਈ ਮੇਰੀ ਆਹ ਲੱਤ ਤੇ ਹਜੇ ਵੀ ਨਿਸ਼ਾਨ ਹੈਗਾ। ਮੈਂ ਡਰਦੀ ਮਾਰੀ ਨੇ ਲੱਤਾਂ ਇਕੱਠੀਆਂ ਕਰ ਲਿਆ ਮੇਰੀ ਲੱਤ ਸਾਈਕਲ 'ਚ ਆ ਗਈ। ਸੜਕ ਦੇ ਉੱਤੇ ਹੀ ਮੰਮੀ ਨੇ ਮੈਨੂੰ ਇੰਨਾ ਕੁੱਟਿਆ ਇੰਨਾ ਕੁੱਟਿਆ ਰੱਬਾ।
ਮੰਮੀ ਰੋਈ ਜਾਏ ਮੰਮੀ ਕੁੱਟੀ ਜਾਏ ਕਹਿੰਦੀ ਰੋਈ ਜਾਏ
ਹੋਰ ਮੇਰੇ ਅੰਤਰਾ ਲਹੂ ਨਿਕਲੀ ਜਾਵੇ ਮੈਂ ਰੋਈ ਜਾਵਾਂ ਤੇ ਮੰਮੀ ਮੈਨੂੰ ਉੱਤੇ ਕੁੱਟੀ ਜਾਵੇ। ਐਸੇ ਐਸੀ ਮਾਂ ਤਾਂ ਮੈਂ ਨਹੀਂ ਵੇਖੀ। ਇੱਕ ਵਾਰੀ ਦੀ ਗੱਲ ਤੁਹਾਡੀ ਹੋਵੇ ਤੈਨੂੰ।
ਇਹ ਤਾਂ ਸਾਨੂੰ ਹੀ ਕੁੱਟ ਦਿੰਦੀ ਸੀ
ਜੇ ਕੁੱਟੇ ਚੰਡੇ ਸੀ ਜੇ ਅੱਜ ਕੰਮ ਆਉਂਦੇ ਪਏ ਆ।
ਇੰਨਾ ਵੀ ਨਹੀਂ ਕੋਈ ਕੁੱਟਦਾ ਹੁੰਦਾ ਫਿਰ ਮੇਰਾ
ਇੰਨਾ ਨਹੀਂ ਉਦੋਂ ਉਹੀ ਕੰਮ ਹੁੰਦੇ ਹੁੰਦੇ ਸੀ।
ਜੁਵੀ ਕੀ ਕਹਿੰਦਾ ਜੁਵੀ ਕਹਿੰਦਾ ਤਾਂ ਹੀ ਤੁਸੀਂ ਫਿਰ ਉਹਦੇ ਉਵੇਂ ਦੇ ਅਸੀਂ ਭਰਾ ਨੂੰ ਕੁੱਟਦੇ।
ਜਾ।
ਨਾ ਜੇ ਚੰਡੇ ਸੀ ਤੇ ਅੱਜ ਕੰਮ ਆਉਂਦੇ ਪਏ ਜੇ।
ਫਿਰ ਨਾ ਪਰ ਮੇਰੇ ਦਾਦੇ ਨੂੰ ਬੜੀ ਤਕਲੀਫ ਹੋਈ ਫਿਰ ਨਾ ਇੱਥੇ ਪਰਮਜੀਤ ਡਾਕਟਰ ਉਹਦੇ ਕੋਲ ਲਗਾਏ ਮੈਨੂੰ ਉਹਦੇ ਤੋਂ ਪੱਟੀਆਂ ਕਰਾਈਆਂ ਮਾਂ ਮੇਰੀ ਨੂੰ ਮਾਸਾ ਫ਼ਰਕ ਨਹੀਂ।
ਤੇ ਆਹ ਪਰ ਭਰਾ ਜਿਹੜੇ ਜਿਹੜਾ ਐਕਸਪੈਰੀਮੈਂਟ ਕਰਦੇ ਸੀਗੇ ਜਦੋਂ ਉਂਗਲਾਂ ਵਿੱਚ ਦੇ ਦੇ ਸੀਗੇ
ਤੇ ਪੱਟੀਆਂ ਵੀ ਤਾਂ ਮੈਂ ਹੀ ਕਰਾ ਕੇ ਲਿਆਈ ਸੀ ਪੱਟੀਆਂ ਕਿਸੇ ਨੇ ਤਾਂ ਨਹੀਂ ਕਰਾਈਆਂ।
ਨਿੱਕੇ ਜਿਹਾ ਉਂਗਲਾਂ ਵੇਚਿਆ ਸੀ
ਆਹ ਵੇਖੇ ਗੁਰਚਰਨ ਨੇ ਇੱਕ ਵਾਰੀ ਐਕਸਪੈਰੀਮੈਂਟ ਕੀਤਾ ਮਾਸੀ ਮੈਂ ਤੁਹਾਨੂੰ ਦੱਸਦੀ। ਉਦੋਂ ਮੇਰੀ ਨਾਨੀ ਸਾਡੇ ਕੋਲ ਰਹਿੰਦੀ ਸੀ ਦਾਦੇ ਦੀ ਡੈਥ ਤੋਂ ਬਾਅਦ ਮੀਂਹ ਪੈਂਦਾ ਸੀ ਤੇ ਕ੍ਰਿਕਟ ਵੇਖੀ ਜਾਣ ਮੰਮੀ ਤੇ ਮੇਰੀ ਨਾਨੀ।
ਮੀਂਹ ਪੈਂਦਾ ਸੀ ਸ਼ੁੱਕਰਵਾਰ ਦਾ ਦਿਨ ਸੀ
ਆ ਉਹਨੂੰ ਸਾਡਾ ਇੱਧਰ ਪੁਰਾਣਾ ਕਮਰਾ ਇੱਥੇ ਹੀ ਕਮਰਾ ਹੁੰਦਾ ਸੀ।
ਦੂਜੇ
ਤੇ ਉਹਦੇ 'ਚ ਇਹ ਲੱਗੇ ਪਏ ਖੇਡਣ ਦੋਵੇਂ ਭਰਾ ਮੀਂਹ ਪਿਆ ਸਿੱਲ ਸੀ। ਇਹ ਨਾ ਉਦੋਂ ਮੱਛਰ ਮੱਛਰ ਵਾਲੀ ਟਿੱਕੀ ਆਉਂਦੀ ਹੁੰਦੀ ਸੀ ਨਾ ਲਾਉਣ ਨੂੰ ਮੱਛਰ ਤੋਂ।
ਉਹ ਦੁੱਧ ਨਹੀਂ ਲਿਆਂਦਾ ਇਹਦਾ। ਆ ਜਾ ਕੈਨੀ ਲੈ ਆਈ ਆ?
ਇਹਨਾਂ ਨੇ ਕੀ ਕੀਤਾ ਇੱਕ ਤਾਰ ਨਾ ਉਹਦੇ ਵਿੱਚ ਲਾ ਕੇ ਪਲੱਗ 'ਚ ਤੇ ਇੱਕ ਨਿੱਕੇ ਦੇ ਹੱਥ 'ਚ ਫੜਾ ਕੇ।
ਕੈਨੀ ਵੀ ਉਹਨਾਂ ਨੂੰ ਫੜਾ ਆਵੀਂ।
ਵੀ ਇਹਨੇ ਨਾ ਹੱਥ ਲਾ ਕੇ ਵੇਖਿਆ ਇਹਨੂੰ ਮਜ਼ਾ ਜਿਹਾ ਆਇਆ ਵੀ ਕਰੰਟ ਜਿਹਾ ਮਾਰਦਾ।
ਉਂਗਲ ਕਹਿੰਦਾ ਉਂਗਲ ਵਿੱਚ ਪਾ।
ਨਿੱਕੇ ਦੇ ਹੱਥ 'ਚ ਫੜਾਦਾ।
ਉਹਦੇ ਨਿਸ਼ਾਨ ਹੈਗਾ ਅੱਜ ਵੀ ਚੈੱਕ ਕਰਾਓ ਉਹਦੀ
ਅਜੇ
ਆ ਤੇ
ਉਂਗਲ ਇੱਥੇ।
ਵੀ।
ਦੂਜੇ ਪਾਸੇ ਜਾ ਕੇ ਤਾਰਾਂ ਲਾਤੀਆਂ। ਉਹਦਾ ਆਹ ਸਾਰਾ ਹੱਥ ਸੜ ਗਿਆ ਮੁੰਡੇ ਨੂੰ ਕਰੰਟ ਲੱਗ ਗਿਆ।
ਭਰਾ ਲਿਆ ਨੂੰ ਆਈਆਂ ਮਾਰ ਕੇ
ਇਹ ਮਾਸੀ ਜੀ ਤੁਹਾਡੇ ਜਵਾਈ ਨਾਲ ਮੇਰੇ ਵੱਲੋਂ ਕੀਤੀ ਗਈ ਨਿੱਕੀ ਜਿਹੀ ਹਰਕਤ।
ਹਾਂ ਛੋਟੇ ਦੇ।
ਮਾਸੀ ਜੀ ਚੈੱਕ ਕਰਾਓ
ਤੇ ਮਾਸੀ
ਤੁਹਾਡੇ ਮਾ- ਅਹ ਵਿਆਹ ਤੋਂ ਪਹਿਲਾਂ ਨਾ ਮੋਟੇ ਦੇ ਵਿਆਹ ਤੋਂ ਪਹਿਲਾਂ ਤਾਂ ਪਹਿਲਾਂ ਵੀ ਉਹਦੇ ਨਾਲ ਇੱਕ
ਮੁੜ ਕੇ ਸੁੱਕਾ ਆਟਾ ਮਲ ਮਲ ਕੇ ਸੁੱਕਾ ਆਟਾ ਮਲ ਮਲ ਕੇ ਤੇ
ਅਮਨ ਅ, ਉਹ ਨਾ ਨਿੱਕਾ ਜਿਹਾ ਸੀ ਨਾ ਦੋ ਮਿੰਟ
ਕਾਂਡ ਹੋ ਗਿਆ ਸੀ ਜਦੋਂ ਅਸੀਂ 버ਗਰ ਖਾਂਦੇ ਪਏ ਤੇ ਫਿਰ ਜੋ ਕਿ ਬਰ ਹਨਾ 버ਗਰ ਖਾਂਦੇ ਪਏ ਸੀ ਉਹਨੇ ਨਾ ਰੈਪਰ ਮੇਰੇ ਸਿਰ 'ਚ ਮਾਰਿਆ ਮੇਰੇ ਕੋਲ ਪਾਣੀ ਵਾਲਾ ਗਲਾਸ ਸੀ ਮੈਂ ਅੱਗੇ ਨਿੱਕੇ ਦੇ ਸਿਰ 'ਚ ਮਾਰਿਆ ਉਹਦੇ ਆ ਇੱਥੇ ਨਿਸ਼ਾਨ
ਉਹਦਾ ਮੱਥਾ ਪਾੜ ਕੇ ਰੱਖਤਾ ਇਹਨੇ।
ਇੱਕ ਵਾਰ ਬਲਕਰਨ ਵਿਚਾਰਾ ਖੜਾ ਡੈਡੀ ਮੇਰੇ ਹੁੰਦੇ ਸੀ ਉਦੋਂ ਸਾਡੇ ਨਾ ਢਾਰਾ ਪਾਇਆ ਹੁੰਦਾ ਸੀ ਬਾਲਣ ਜੇ ਦਾ ਉੱਤੇ ਢਾਰਾ ਜਿਹਾ ਪਾ ਦਿੰਦਾ ਸੀ ਪਤਾ ਨਹੀਂ ਤੇ
ਵਿਆਹ ਤੋਂ ਪਹਿਲਾਂ ਦੀ ਗੱਲ ਆ
ਕੀ?
ਗੰਧਾਲੀ ਹੁੰਦੀ ਸੀ ਪਿੱਛੋਂ ਲੱਕੜ ਦੀ ਤੇ ਮੂਹਰੇ ਨਾ ਇੰਨਾ ਕੁ ਲੋਹਾ ਲੱਗਾ। ਇਹ ਉਹਦੇ ਨਾਲ ਨਾ ਪੱਤੇ ਝਾੜੀ ਜਾਏ। ਬਲਕਰਨ ਵਿਚਾਰਾ ਨਿੱਕੇ ਖੜਾ ਉਹ ਉੱਤੋਂ ਇਹਦੇ ਹੱਥ ਚੋਂ ਛੁੱਟ ਕੇ ਆ ਬਲਕਰਨ ਦੇ ਮੱਥੇ ਆ ਮੱਥੇ 'ਚ
ਜਿਹੜਾ ਨਿੱਕੇ ਦੇ ਆਹ ਨਿਸ਼ਾਨ ਆ ਨਾ ਉਹ ਗੁੱਗੂ ਦਾ ਪਾਇਆ ਹੋਇਆ ਗੁੱਗੂ ਨੇ ਤਾਂ ਸਾਨੂੰ ਦੋ ਭੈਣ ਭਰਾਵਾਂ ਨੂੰ ਬੜੇ ਨਿਸ਼ਾਨ ਦਿੱਤੇ ਆ, ਮੇਰੇ ਆਵੇ
ਹਾਂ
ਆਹ ਤਾਂ ਕਹਿੰਦੇ ਸੀ ਤੇਜ਼ਾਬ ਪਿਆ ਹੋਇਆ ਸੀ।
ਇੱਥੇ ਵੀ ਆ, ਕੂਹਣੀ ਤੇ ਵੀ।
ਹਾਂ ਇੱਥੇ ਵੀ ਪਿਆ ਹੋਇਆ। ਇੱਕ ਨਾ ਮਾਸੀ ਇੱਕ ਵਾਰੀ ਕੀ ਗੱਲ ਮੇਰਾ ਦਾਦਾ ਜੀ ਬੈਠੇ ਉਹਨਾਂ ਲੱਤਾਂ ਘੁਟਾਉਂਦੇ ਹੁੰਦੇ ਸੀ ਤੇ ਅਮਨ ਉਹਨਾਂ ਦੀਆਂ ਲੱਤਾਂ ਘੁੱਟੀ ਜਾਵੇ ਮੈਂ ਰੋਟੀਆਂ ਲਾਈ ਜਾਵਾਂ। ਇਹਨੂੰ ਐਡੀ ਸ਼ਰਾਰਤ ਗੁੱਗੂ ਨੂੰ ਚੁੱਲ੍ਹੇ ਚੋਂ ਚੰਗਿਆੜਾ ਕੱਢ ਲਿਆ।
ਚੂਲੇ ਅਮਨ ਦੇ ਲੱਕ ਚ ਲਾਦਾ
ਅਮਨ ਦੇ ਲੱਕ ਚਲਾ ਤਾ
ਲਿਆ ਕੇ ਅਮਨ ਦੇ ਲੱਕ ਚਲਾਤਾ ਹੋਰ ਤੇ ਉਹਦੇ ਤਾਂ ਪਿੱਛੋਂ ਸ- ਸ- ਢੂਈ ਸੜ ਗਈ। ਇਹ ਦੋ ਢਾਈਆਂ ਤਿੰਨਾਂ ਸਾਲਾਂ ਦਾ ਹੋਣਾ ਚਾਰਾਂ ਦਾ ਬਸ
ਹਾਂ ਨਿੱਕਾ ਬਹੁਤ ਸ਼ਰਾਰਤਾਂ
ਇੰਨਾ ਕਿ ਸੀ ਛੋਟਾ ਹੀ ਸੀ
ਹੈ ਮੇਰੇ ਦਾਦਾ ਜੀ ਨੇ ਇਹਨੂੰ ਫੜ ਲਿਆ ਇੰਨਾ ਕੁੱਟਿਆ ਇੰਨਾ ਕੁੱਟਿਆ ਬਾਥਰੂਮ ਵੀ ਵਿੱਚੇ ਕੱਢਤਾ ਇਹਦਾ। ਵੀ ਅੱਜ ਤੇ ਅੱਜ ਤਾਂ ਇਹਨੇ- ਵੀ ਅੱਜ ਤਾਂ
ਆ ਬਾਥਰੂਮ ਤੋਂ ਇੱਕ ਗੱਲ ਚੇਤੇ ਆਈ ਜੁਰਾਜ ਜਦੋਂ ਆਪਣੇ ਕੋਲ ਆਇਆ ਸੀ ਹਨਾ ਪਹਿਲੀ ਵਾਰ ਰੁੱਸ ਕੇ ਨਾ ਜੂਈ ਉਹ ਸਕੂਲ ਕੋਲੇ ਜਾਏ ਖੜ ਕੇ ਗੁੱਗੂ ਨੂੰ ਮੋੜ ਕੇ ਲਿਆਇਆ ਵੀ ਚੱਲ ਆਇਆ ਹਨਾ ਰੁੱਸ ਕੇ ਖੜ ਗਿਆ। ਜਦੋਂ ਆਇਆ ਨਾ ਘਰੇ ਮੰਮੀ ਨੇ ਫੜ ਕੇ ਮੰਮੀ ਨੇ ਥਾੜ ਚਪੇੜ ਮਾਰੀ ਜੂਈ ਦਾ ਬਾਥਰੂਮ ਵਿੱਚ। ਉਹ ਜੂਈ ਉਹ ਦਿਨ ਜਾਵੇ ਅੱਜ ਆਵੇ ਕਦੇ ਨਹੀਂ ਰੁੱਸਿਆ
ਜੋ ਵੀ ਰੁੱਸ ਕੇ ਨਹੀਂ ਘਰੋਂ ਬਾਹਰ ਗਿਆ ਨਾ ਇਹ ਉੱਥੋਂ ਐ ਨਹੀਂ ਕੀਤਾ ਇੱਕੋ ਚ ਉਹ ਆ ਗਿਆ ਬੱਬਾ ਭਾਈ। ਗੁੱਡ ਮਾਰਨਿੰਗ ਆ ਗਿਆ ਬੱਬਾ ਗੁੱਡ ਮਾਰਨਿੰਗ
ਕਦੇ ਨਹੀਂ ਰੁੱਸਿਆ ਜੂਈ ਉਦੋਂ ਬਾਅਦ।
ਦੀ ਗੱਲ ਨਹੀਂ ਤੈਨੂੰ ਪਤਾ ਮੰਨੀ ਜਦੋਂ ਉਹਦੇ ਦਿਲ ਜਿੱਦਣ
ਹੁਣ ਇਹਨੇ ਬਸ ਆ ਇੱਥੇ ਆ ਜਾ ਬਹਿ ਜਾ ਬਹਿ ਜਾ
ਗੁੱਡ ਮਾਰਨਿੰਗ ਗੁੱਡ ਮਾਰਨਿੰਗ
ਨਿੱਕਾ ਜਿਹਾ ਸੀ ਪਰਾਤ ਜੀ ਪੂਰਾ ਆ ਗਿਆ ਤੇ ਆਟੇ ਵਾਲੀ ਪਰਾਤ ਚ ਖਲਾਰ ਕੇ।
ਆਹੋ ਆਟੇ ਦੀ ਪਰਾਤ ਚ ਖਿਲਾਰ ਕੇ ਪਤਲਾ ਜਿਹਾ
ਪਤਲਾ ਜਿਹਾ ਸੀ ਨਾ ਉਦੋਂ ਬਾਹਲਾ ਬਾਹਲਾ
ਓਏ।
ਪਿੱਛੇ ਚਾਚੀ ਵਿਖਾ ਸਕਦੇ ਹੋ ਲਾਈਵ ਟੈਲੀਕਾਸਟ ਸੁਣ ਰਹੀ ਪਿੱਛੇ ਪਿੱਛੇ ਘੁਮਾਓ ਘੁਮਾ ਘੁਮਾ ਕੇ ਵਿਖਾ ਸਕਦੀ ਹੋਈ ਚਾਚੀ ਗੱਲ
ਪਤਲਾ ਸੀ ਉਦੋਂ
ਚਾਚੀ ਬੈਠੀ ਨਹੀਂ ਕਿ ਕਹਿੰਦੀ ਮੈਂ ਸੁਣ ਲਵਾਂ ਕੀ ਕਰੀ ਜਾਂਦੇ ਆ
ਤੁਹਾਡੀਆਂ ਪੁਰਾਣੀਆਂ ਗੱਲਾਂ ਸੁਣਦੀ ਪਈ ਆ।
ਕਿਵੇਂ ਅਮ- ਅਮਨ ਦਾ ਪ੍ਰਾਹੁਣਾ ਕਿਵੇਂ ਲੱਗਾ ਤੁਹਾਨੂੰ?
ਨਹੀਂ ਚਾਚੀ ਸਾਡੇ ਤਾਂ
ਇਹ
ਵਧੀਆ ਤੁਹਾਡੀਆਂ ਸੁਣ ਕੇ ਪੁਰਾਣੀਆਂ ਆਪਦੀਆਂ ਵੀ ਯਾਦ ਆ ਜਾਂਦੀਆਂ
ਸਾਡਾ ਫੌਜੀ ਕਿਵੇਂ ਲੱਗਾ ਤੁਹਾਨੂੰ ਇਹ ਵੀ ਦੱਸ ਦੇਣਾ ਸੀ।
ਵਧੀਆ ਫੌਜੀ ਸੁਭਾਅ ਵਧੀਆ ਸੀ।
ਫੌਜੀ ਨਾਲ ਗੱਲਾਂ ਤਾਂ ਹੀ ਨਹੀਂ
ਲੈ ਤਾਂ ਬੋਲਿਆ ਹੀ ਨਹੀਂ ਉਹਦਾ ਬੋਲਿਆ ਹੀ ਨਹੀਂ ਉਹ ਨਹੀਂ ਬੋਲਿਆ।
ਉਹ ਤਾਂ ਮੇਰੇ ਵਰਗਾ ਬੈਠਾ ਤਾਂ ਹੀ ਆ ਕੇ ਚੁੱਪ ਕਰਕੇ ਬੈਠਾ ਸੀ।
ਨਹੀਂ ਭੈਣੇ ਉਹ ਤਾਂ ਬੋਲਦਾ ਹੀ ਨਹੀਂ ਜਮਾਂ ਹੀ ਨਹੀਂ
ਉਹ ਨਹੀਂ ਬੋਲਦਾ।
ਵੇ ਉਹਨੇ ਪੱਗ
ਬੋਲਦਾ ਕੀ ਕਰੇ।
ਬੋਲਣ ਜੋਗੇ ਆਪਾਂ ਜੋ ਹੈਗੇ।
ਦਾ ਰੰਗ ਕਿੱਡਾ ਸੋਹਣਾ ਬਣੀ।